ਅੱਜ ਰਾਜਪੁਰਾ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੇ ਨਿਵਾਸ ਸਥਾਨ ਤੇ ਨੌਜਵਾਨਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਨੌਜਵਾਨ ਜਗਦੇਵ ਸਿੰਘ ਜੋਨੀ ਅਤੇ ਨਿਤਿਨ ਰੇਖੀ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਨੂੰ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਸਿਰੋਪਾ ਪਾ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਵਿਧਾਇਕ ਨੇ ਕਿਹਾ, ਅੱਜ ਸੈਂਕੜੇ ਨੌਜਵਾਨ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦਾ ਹਿੱਸਾ ਬਣੇ ਨੇ। ਉਹਨਾਂ ਕਿਹਾ, ਅੱਜ ਨੌਜਵਾਨ ਡਾਇਰੈਕਸ਼ਨਲੈਸ ਹੋ ਚੁੱਕਿਆ ਹੈ ਅਤੇ ਇਹ ਨੌਜਵਾਨਾਂ ਨੂੰ ਲੱਗ ਰਿਹਾ ਹੈ ਕਿ ਜੇ ਕੋਈ ਪਾਰਟੀ ਨੌਜਵਾਨਾਂ ਦੀ ਅਗਵਾਈ ਕਰ ਸਕਦੀ ਹੈ ਤਾਂ ਉਹ ਸਿਰਫ ਕਾਂਗਰਸ ਪਾਰਟੀ ਹੀ ਹੈ, ਕਿਉਂਕਿ ਪਿੱਛੇ ਜਿਹੜਾ 2.25-2.5 ਸਾਲ ਪਹਿਲਾਂ ਇੱਕ ਝੂਠ ਦੀ ਸਰਕਾਰ ਬਣੀ ਸੀ ਤੇ ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਨੇ ਕਿ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਸੋ ਇਸੇ ਦੌਰਾਨ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੰਦੀਪ ਜੀ, ਬੜੀ ਖੁਸ਼ੀ ਹੈ ਕਿ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਸੈਂਕੜੇ ਜਿਹੜੇ ਨੌਜਵਾਨ ਬੱਚੇ ਹੈਗੇ ਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਦੂਜੀਆਂ ਪਾਰਟੀਆਂ ਤੋਂ ਛੱਡ ਕੇ ਅੱਜ ਉਹ ਕਾਂਗਰਸ ਪਾਰਟੀ ਸ਼ਾਮਲ ਹੋਏ ਆ। ਇਹਦਾ ਕੀ ਹੈ ਕਿ ਅੱਜ ਕੋਈ ਡਾਇਰੈਕਸ਼ਨ ਲੈਸ ਹੋ ਗਿਆ ਪੰਜਾਬ, ਤੇ ਇਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਜੇ ਅੱਜ ਸਹੀ ਮਾਇਨੇ ਦੇ ਅੰਦਰ ਕੋਈ ਅਗਵਾਈ ਕਰ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਕਰ ਸਕਦੀ ਹੈਗੀ ਆ, ਕਿਉਂਕਿ ਪਿੱਛੇ ਜਿਹੜਾ ਸਵਾ ਕੁ ਦੋ 2.5 ਸਾਲ ਪਹਿਲਾਂ ਇੱਕ ਝੂਠ ਦੀ ਸਰਕਾਰ ਬਣੀ ਸੀ, ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਆ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ ਆ। ਪਾਰਟਿਕੂਲਰਲੀ ਜੇ ਮੈਂ ਆਪਣੇ ਹਲਕੇ ਦਾ ਕਹਾਂ, ਅਸੀਂ ਇੰਨੇ ਕੰਮ ਕਰਾਏ, 1000 ਕਰੋੜ ਰੁਪਏ ਤੋਂ ਵੱਧ ਦੇ ਕੰਮ ਜਿਹੜੇ ਕਰਾ ਕੇ ਇਸ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਬਣਾਇਆ। ਇਸ ਸ਼ਹਿਰ ਨੂੰ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ, ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ। ਤੋਂ ਅੱਜ ਲੋਕ ਮਹਿਸੂਸ ਕਰਦੇ ਆ ਕਿ ਅਸੀਂ ਗਲਤੀ ਕਰ ਬੈਠੇ ਤੇ ਸਾਡੇ ਇੰਨੇ ਚੰਗਾ ਕੰਮ ਜਿਹੜਾ ਚੱਲਦਾ ਸੀਗਾ, ਅੱਜ ਤੁਸੀਂ ਦੇਖ ਲਓ, ਜਿੱਥੇ ਕੋਈ ਖੱਡਾ ਪੱਟਿਆ ਗਿਆ ਉਹ ਖੱਡਾ ਨਹੀਂ ਭਰਿਆ ਜਾਂਦਾ, ਜਿੱਥੇ ਕੋਈ ਸੜਕ ਟੁੱਟ ਗਈ ਆ ਉਹ ਸੜਕ ਨਹੀਂ ਰਿਪੇਅਰ ਹੁੰਦੀ। ਹਰ ਪੱਧਰ ਦੇ ਉੱਤੇ ਬਹੁਤ ਜਿਹੜਾ ਲਾਸ ਆ ਉਹ ਪਿਛਲੇ 2-2.5 ਵਰਿਆਂ ਦੇ ਵਿੱਚ ਜਿਹੜਾ ਹੋਇਆ। ਸੋ ਉਸ ਦੇ ਉਹ ਗੱਲਾਂ ਨੂੰ ਦੇਖਦੇ ਹੋਏ ਇੱਕ ਜਿਹੜੀ ਸਾਡੀ ਸਾਫ ਸੁਥਰਾ ਜਿਹਾ ਪਰਮਾਤਮਾ ਨੇ ਜਿਹੜਾ ਸਾਨੂੰ ਬਖਸ਼ਿਆ ਕਿ ਅਕਸ ਜਾਂ ਜਿਹੜਾ ਇਹਨਾਂ ਬੱਚਿਆਂ ਦੇ ਲਈ ਸਟੈਂਡ, ਇਸ ਇਲਾਕੇ ਦੇ ਲਈ ਜਿਹੜਾ ਸਟੈਂਡ, ਆਮ ਲੋਕਾਂ ਦੇ ਲਈ ਜਿਹੜਾ ਸਟੈਂਡ ਆ, ਉਹ ਲਿਆ ਗਿਆ ਮੇਰੇ ਵੱਲੋਂ। ਪਿਛਲੇ ਸਮੇਂ ਦੌਰਾਨ ਤੁਸੀਂ ਵੀ ਮੇਰੇ ਨਾਲ ਹੁੰਦੇ ਸੀ ਕਿ ਕਿਵੇਂ ਜੇ ਉਹ ਤਹਿਸੀਲ ਦੇ ਵਿੱਚੋਂ ਜੇ ਕੋਈ ਤਹਿਸੀਲਦਾਰ ਪੈਸੇ ਲੈਂਦਾ ਤਾਂ ਉਹਨਾਂ ਨੂੰ ਤੁਸੀਂ ਦੇਖ ਲਓ ਫੜ ਫੜ ਕੇ ਬਾਹਰ ਕੱਢ ਕੇ ਲੈ ਕੇ ਆਉਂਦਾ ਹੈਗਾ, ਉਹਨਾਂ ਨੂੰ ਇੱਥੋਂ ਕਿਸ ਤਰੀਕੇ ਦੇ ਨਾਲ ਮੈਂ ਸਜ਼ਾਵਾਂ ਦਵਾਈਆਂ। ਚਾਹੇ ਮਿਊਨਿਸਪਲ ਕਮੇਟੀ ਦੇ ਵਿੱਚੋਂ ਜਿਹੜਾ ਹੈਗਾ ਉਹ ਇੰਨਾ ਮਤਲਬ ਕਿ ਜਿਹੜੇ ਹੈਗੇ ਆ ਉਹ ਕਰਾ ਕੇ ਦਿੱਤੇ ਸੀਗੇ। ਸੋ ਅੱਜ ਲੋਕ ਉਹ ਫੀਲ ਕਰਦੇ ਹੈਗੇ ਆ ਵੀ ਵਾਕਈ ਅਸੀਂ ਇੱਕ ਜਿਹੜੀ ਸੁਚੱਜੀ ਲੀਡਰਸ਼ਿਪ ਸੀ ਉਹ ਤੋਂ ਵਾਂਝੇ ਰਹਿ ਗਏ ਆ। ਸੋ ਦੁਬਾਰਾ ਫਿਰ ਕਦੇ ਅਸੀਂ ਇਹੋ ਜਿਹੀ ਗਲਤੀ ਨਹੀਂ ਦੁਹਰਾਉਣੀ। ਸੋ ਮੈਂ ਇਹਨਾਂ ਗੱਲਾਂ ਨੂੰ ਦੇਖ ਕੇ ਅੱਜ ਦਲਜੀਤ ਸਿੰਘ ਹੋਣੀ ਤੇ ਜੋਨੀ ਹੋਣੀ, ਇਹ ਸਾਰੇ ਤੇ ਬਾਕੀ ਇੱਕ ਮੇਰੀ ਪੂਰੀ ਟੀਮ ਦੀ ਅਗਵਾਈ ਚ ਨਿਤਿਨ ਲਿੰਕਨ ਹੋਣੀ ਤੇ ਨਾਲ ਹੀ ਇਹ ਸਾਰੇ ਜਿਹੜੇ ਇਹਨਾਂ ਦੇ ਨਾਲ ਰਲ ਕੇ ਜਿਹੜੀ ਹੈਗੀ ਇਹ ਅੱਜ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ welcome ਕਰਦਾ ਔਰ ਸਾਨੂੰ ਅਜਿਹੇ ਮੌਕੇ ਦੇ ਉੱਤੇ ਆ ਕੇ ਇਹਨਾਂ ਨੇ ਸਹਿਯੋਗ ਦਿੱਤਾ ਕਿ ਜਦੋਂ ਲੋਕ ਸਭਾ ਦਾ ਚੋਣ ਜਿਹੜਾ ਇੱਥੇ ਹੋ ਰਿਹਾ ਤੇ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ।
ਕਿੰਨਾ ਕੁ ਫਾਇਦਾ ਮਿਲੇਗਾ ਸਰ?
ਬਹੁਤ ਫਾਇਦਾ ਮਿਲੇਗਾ ਮੈਨੂੰ, ਕਿਉਂਕਿ ਜਿਹੜਾ ਇਹਨਾਂ ਦਾ ਵਾਰਡ ਸੀ 3 ਨੰਬਰ ਵਾਰਡ, ਉਹ ਪਹਿਲਾਂ ਪਿਓਰਲੀ ਅਕਾਲੀ ਵਾਰਡ ਸੀ। ਉੱਥੋਂ ਅਕਾਲੀ ਉਹ ਕੌਂਸਲਰ ਜਿੱਤਦੇ ਆਏ ਆ, ਪਿੱਛੇ ਵੀ ਅਕਾਲੀ ਕੌਂਸਲਰ ਹੀ ਜਿੱਤਿਆ ਸੀਗਾ। ਪਰ ਜਿਵੇਂ ਹੁਣ ਇਹਨਾਂ ਨੇ ਮਿੱਥ ਲਿਆ ਕਿ ਸਭ ਤੋਂ ਵੱਧ ਜੇ 31 ਦੇ 31 ਵਾਰਡਾਂ ਦੇ ਵਿੱਚੋਂ ਕਾਂਗਰਸ ਨੂੰ ਵੋਟ ਪਏਗੀ ਤਾਂ ਇਹਨਾਂ ਦੇ 3 ਨੰਬਰ ਵਾਰਡ ਤੋਂ ਵਿੱਚੋਂ ਪਏਗੀ। ਸੋ ਮੈਨੂੰ ਪੂਰਨ ਭਰੋਸਾ ਇਸ ਗੱਲ ਦੇ, ਇਹ ਹਿੰਮਤੀ ਹੈ ਸਾਰੇ, ਬਹੁਤ ਦਲੇਰ ਆ, ਬਹੁਤ ਵਧੀਆ ਮਿਹਨਤੀ ਨੇ। ਔਰ ਇਹ ਟੀਮ ਇਕੱਲਾ ਉਰੇ ਨਹੀਂ, ਸਾਨੂੰ ਜਿਹੜੇ ਮੇਰੇ ਬਾਹਰਲੇ ਪਰਲੇ ਪਾਸੇ ਦੇ ਜਿਹੜਾ ਇੱਕ ਸਾਡਾ ਮੰਡਲ ਬਣਿਆ ਹੋਇਆ ਤੇ 8 ਵਾਰਡਾਂ ਦਾ, ਉਹਦੇ ਵਿੱਚ ਇਹਨਾਂ ਦੀ ਪੂਰੀ ਮਤਲਬ ਕਹਿਣ ਦਾ ਵੀ ਮਿਹਨਤ ਦੇ ਨਾਲ ਉਹਦੇ ਵਿੱਚ ਅਸੀਂ ਬਹੁਤ ਵਧੀਆ ਰਿਜ਼ਲਟ ਲੈ ਕੇ ਆਵਾਂਗੇ।
ਮੇਰਾ ਨਾਮ ਜਗਦੇਵ ਸਿੰਘ ਜੋਨੀ ਹੈ ਭਾਜੀ ਤੇ ਮੈਂ 3 ਨੰਬਰ ਵਾਰਡ ਤੋਂ ਆਇਆ ਜੀ।
ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਅਕਾਲੀ ਦਲ ਛੱਡ ਕੇ, ਕਿਉਂ ਕੀਤੀ ਹੈ, ਕਿਆ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਭਾਜੀ ਬਹੁਤ ਨੁਕਸਾਨ ਸੀ ਸਾਨੂੰ, ਜੋ ਵੀ ਕੰਮ ਕਹਿਣਾ, ਕੋਈ ਗਲੀ ਦਾ ਕਹਿ ਦੇਣਾ, ਕੋਈ ਵੀ ਕਿਸੇ ਚੀਜ਼ ਦੀ ਲੋੜ ਪੈਣੀ ਹੈ, ਇਹਨਾਂ ਨੇ ਕਦੀ ਕੰਮ ਨਹੀਂ ਕੀਤਾ ਸਾਡਾ। ਜਦੋਂ ਲੋੜ ਹੁੰਦੀ ਹੈ, ਹੁਣ ਵੀ ਮੈਨੂੰ ਬੂਥ ਦਾ ਲਾ ਰਹੇ ਸੀ, ਪ੍ਰਧਾਨ ਲਾ ਰਹੇ ਸੀ ਤੇ ਮੈਂ ਇਨਕਾਰ ਕੀਤਾ ਉਹਨਾਂ ਨੂੰ। ਮੈਂ ਕਿਹਾ ਮੈਂ ਵੀਰੇ ਪਾਰਟੀ 'ਚ ਜੁਆਇਨ ਨਹੀਂ ਕਰ ਸਕਦਾ ਕਿ ਜਿਹੜੀ ਸਾਨੂੰ ਪਹਿਲਾਂ ਚੰਗੀ ਪਾਰਟੀ 'ਚ, ਪਹਿਲਾਂ ਵੀ ਪ੍ਰਧਾਨ ਜੀ ਨਾਲ ਜੁਆਇਨ ਹੋਇਆ ਸੀ ਕਾਂਗਰਸ ਪਾਰਟੀ ਨਾਲ, ਕੁਛ ਮੈਂ ਅਕਸਰ ਬਾਹਰ ਚਲਾ ਗਿਆ ਕਿਧਰੇ, ਉਸ ਕਰਕੇ ਮੈਨੂੰ ਛੱਡਣੀ ਪੈ ਗਈ। ਫਿਰ ਦੁਬਾਰਾ ਮੇਰੇ ਮਿੱਤਰ ਪਿਆਰਿਆਂ ਨੇ ਕਿਹਾ ਕਿ ਤੂੰ ਗਲਤ ਕਰ ਰਿਹਾ ਤੇ ਪ੍ਰਧਾਨ ਜੀ ਨੂੰ ਦੁਬਾਰਾ ਜੁਆਇੰਟ ਹੋ। ਨਿਤਿਨ ਵੀਰ ਆਪਣਾ ਨਾਲ ਪਿਆਰ ਸੀ ਬਹੁਤ, ਫਿਰ ਵੀ ਅਸੀਂ ਆਏ, ਪ੍ਰਧਾਨ ਜੀ ਮਿਲੇ, ਬਹੁਤ ਪਿਆਰ ਕੀਤਾ ਇਹਨਾਂ ਵਿਚਾਰਿਆਂ ਨੇ, ਇੱਜ਼ਤ ਕੀਤੀ ਸਾਡੀ ਤੇ ਇਸ ਕਰਕੇ ਕਾਂਗਰਸ ਪਾਰਟੀ ਸ਼ੁਰੂ ਤੋਂ ਹੀ ਸਾਡੇ ਨਾਲ ਖੜ੍ਹਦੀ ਰਹੀ ਤੇ ਹਮੇਸ਼ਾ ਖੜ੍ਹੇਗੀ। ਅਸੀਂ ਕਾਂਗਰਸ ਪਾਰਟੀ ਦੇ ਨਾਲ ਇਸ ਕਰਕੇ ਜੁਆਇਨ ਕੀਤਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।